ਲਿੰਗ ਦੇ ਵਿੱਚ, ਪੇਨਸ ਦੇ ਵਿੱਚ ਮੋਟਾਪਨ ਆਣਾ ਸ਼ੁਰੂ ਹੋ ਜਾਊਗਾ, ਕਮਜ਼ੋਰ ਲਿੰਗ ਬਿਲਕੁਲ ਠੀਕ ਹੋਣਾ ਸ਼ੁਰੂ ਹੋ ਜਾਊਗਾ, ਲਿੰਗ ਦੇ ਵਿੱਚ ਜਾਨ ਬਣਨੀ ਸ਼ੁਰੂ ਹੋ ਜਾਊਗੀ। ਲਿੰਗ ਦੀ ਕਮਜ਼ੋਰੀ ਆ, ਲਿੰਗ ਦਾ ਪਤਲਾਪਨ ਆ, ਠੀਕ ਆ, ਸਟੈਂਡਿੰਗ ਪਾਵਰ ਘੱਟ ਆ, ਨਸਾਂ ਦੀ ਕਮਜ਼ੋਰੀ ਆ, ਨਸਾਂ ਕਮਜ਼ੋਰ ਆ, ਉਹ ਸਾਰੇ ਹੀ ਲੋਕ ਇਹਨੂੰ ਵਰਤ ਸਕਦੇ ਆ। ਸੋ ਇਹਦੇ ਨਾਲ ਲਿੰਗ ਦੀ ਸਟੈਂਡਿੰਗ ਵਧੇਗੀ, ਕਿਉਂਕਿ ਇਹਦਾ ਖੂਨ ਦਾ ਦੌਰਾ ਵਧਣ ਲੱਗ ਪੈਣਾ। ਕਮੈਂਟ 'ਚ ਲਿਖਿਆ ਵੀ ਕਿ ਬਾਬਾ ਜੀ ਮੈਨੂੰ ਦੱਸ ਦੱਸਦੇ ਨੂੰ ਵੀ ਸ਼ਰਮ ਆਉਂਦੀ ਆ। ਜਿੱਥੇ ਤੁਹਾਨੂੰ ਦੱਸਦਿਆਂ ਨੂੰ ਸ਼ਰਮ ਆਉਂਦੀ, ਸਾਨੂੰ ਵੀਡੀਓ ਇਦਾਂ ਦੀਆਂ ਬਣਾਉਂਦਿਆਂ ਨੂੰ ਵੀ ਸ਼ਰਮ ਆਉਂਦੀ ਆ, ਕਿਉਂਕਿ ਲੋਕ ਸਾਡੇ ਉੱਤੇ ਬੜੇ ਭੱਦੇ ਕਮੈਂਟ ਕਰਦੇ ਆ ਕਿ ਤੁਸੀਂ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਂਦੇ ਆ। ਅਸੀਂ ਲੋਕ ਭਲਾਈ 'ਚ ਬਣਾਉਂਦੇ ਆ, ਸਮਾਜ ਦੇ ਭਲੇ ਦੇ ਵਿੱਚ ਬਣਾਉਂਦੇ ਆ, ਕਿਉਂਕਿ ਸਮਾਜ ਦੇ ਵਿੱਚ ਐਸੇ ਲੋਕ ਬੈਠੇ ਆ। ਸਮਾਜ ਦੇ ਵਿੱਚ ਜਿਹੜੀ ਨਮਰਦੀ ਆ, ਨਪੁੰਸਕਤਾ ਆ, ਉਹ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ। ਇਹ ਇੱਕ ਨਪੁੰਸਕਤਾ ਦੇ ਖਿਲਾਫ ਜੰਗ ਵਾਂਗ ਆ, ਲੜਾਈ ਵਾਂਗ ਆ। ਸੋ ਸੋ ਸਾਰੀ YouTube family ਨੂੰ ਪਿਆਰ ਭਰੀ ਗੁਰਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਵੀਰ ਨੇ ਕਮੈਂਟ ਕੀਤਾ ਹੋਇਆ ਸੀ ਵੀਡੀਓ ਦੇ ਵਿੱਚ। ਚਲੋ ਇਹ ਤੇ ਇੱਕ ਕਮੈਂਟ ਆ, ਪਤਾ ਨਹੀਂ ਕਿੰਨੇ ਕੁ ਕਮੈਂਟ ਕਿੰਨੀਆਂ ਕੁ ਵੀਡੀਓ ਦੇ ਵਿੱਚ ਆਉਂਦੇ ਆ, ਸੋ ਕਿੰਨੀਆਂ ਕੁ ਕਾਲਾਂ WhatsApp ਦੇ ਉੱਤੇ ਆਉਂਦੀਆਂ ਜਾਂ ਕਿੰਨੀਆਂ ਰੂਟੀਨ 'ਚ ਕਾਲਾਂ ਆਉਂਦੀਆਂ, ਪਤਾ ਨਹੀਂ ਕਿੰਨੇ ਕੁ ਲੋਕ ਅੱਠਾਂ ਨੌਆਂ ਸਾਲਾਂ 'ਚ ਮੈਨੂੰ ਇਹ ਪ੍ਰੋਬਲਮ ਬਾਹਰੋਂ ਵਿਦੇਸ਼ਾਂ ਤੋਂ, ਦੇਸ਼ 'ਚੋਂ, ਇਹ 'ਚੋਂ ਮੈਨੂੰ ਲੋਕਾਂ ਨੇ ਦੱਸੀ ਆ। ਸੋ ਮੈਂ ਹਮੇਸ਼ਾ ਹੀ ਕੋਸ਼ਿਸ਼ ਕਰਦਾ ਹੁੰਦਾ ਕਿ ਜਦੋਂ ਮੇਰੇ ਕੋਲ ਕੋਈ ਸਮਾਂ ਲੱਗੇ, ਮੇਰੇ ਰੁਝੇਵੇਂ ਘਟਣ, ਤੇ ਮੈਂ ਤੁਹਾਡੇ ਨਾਲ ਕੋਈ ਵੀਡੀਓ ਬਣਾਵਾਂ ਤੇ ਤੁਹਾਡੇ ਨਾਲ ਮੈਂ ਸਾਂਝੀ ਕਰਾਂ। ਸੋ ਇੱਕ ਮੈਨੂੰ ਵੀਰ ਨੇ ਕਮੈਂਟ ਕੀਤਾ ਕਿ ਬਾਬਾ ਜੀ ਮੇਰਾ ਲਿੰਗ ਬਹੁਤ ਸੁੱਕਿਆ ਹੋਇਆ ਲਿੰਗ ਆ, ਮਤਲਬ ਲਿੰਗ ਦਾ ਵਿਕਾਸ ਨਹੀਂ ਹੋਇਆ, ਲਿੰਗ ਦਾ ਵਿਕਾਸ ਹੋਣਾ ਚਾਹੀਦਾ। ਕਈਆਂ ਦਾ ਲਿੰਗ ਪਤਲਾ ਰਹਿ ਜਾਂਦਾ ਆ, ਉਮਰ ਵੀ ਵੱਧ ਜਾਂਦੀ ਆ, ਸਰੀਰ ਵੀ ਵੱਧ ਜਾਂਦਾ, ਪਰ ਲਿੰਗ 'ਚ ਇੱਕ ਪਤਲਾਪਨ ਰਹਿ ਜਾਂਦਾ। ਠੀਕ ਹੈ, ਲਿੰਗ ਦਾ ਸਾਈਜ਼ ਵੀ ਬਣ ਜਾਂਦਾ ਪਰ ਲਿੰਗ 'ਚ ਪਤਲਾਪਨ ਰਹਿ ਜਾਂਦਾ, ਲਿੰਗ ਸਹੀ ਨਹੀਂ ਹੁੰਦਾ। ਉਹਨੂੰ ਆਪਾਂ ਕਹਿ ਲਈਏ ਕਿ ਲਿੰਗ ਨੂੰ ਮੋਟਾ ਕਰਨ ਵਾਲਾ ਕੋਈ ਆਪਾਂ ਕਹਿ ਸਕਦੇ ਹਾਂ। ਪਰ ਇਹ ਇਸ ਮੁੱਦੇ ਦੇ ਉੱਤੇ ਨਾ ਜੀ, ਲਿੰਗ ਨੂੰ ਲੰਮਾ ਤੇ ਮੋਟਾ ਕਰਨ ਦੇ ਮੁੱਦੇ ਦੇ ਉੱਤੇ ਬਹੁਤ ਵੱਡਾ ਸਕੈਮ ਚੱਲਦਾ, ਬੜੀ ਵੱਡੀ ਠੱਗੀ ਚੱਲਦੀ ਆ ਬਾਜ਼ਾਰ ਦੇ ਵਿੱਚ। ਬਹੁਤ ਠੱਗ ਲੋਕ ਬੈਠੇ, ਉਹਨਾਂ ਦਾ ਕੰਮ ਹੀ ਇਹ ਆ, ਅੱਠ ਇੰਚ ਅਸੀਂ ਲੰਮਾ ਕਰਦੇ, ਅਸੀਂ ਨੌ ਇੰਚ ਲੰਮਾ ਕਰਦੇ, ਅਸੀਂ ਬਾਰਾਂ ਇੰਚ ਲੰਮਾ ਕਰਦੇ, ਇਸ ਪ੍ਰਕਾਰ ਦੇ ਨਾਲ ਗੱਲਾਂ ਕਰਦੇ। ਮੈਂ ਕੋਈ ਇਹੋ ਜਿਹੀ ਗੱਲ ਨਹੀਂ ਕਰਦਾ, ਕਿਉਂਕਿ ਮੈਂ ਇੱਦਾਂ ਦੀ ਕੋਈ ਦਵਾਈ ਦਿੰਦਾ ਨਹੀਂ ਗਾ, ਨਾ ਅੱਜ ਤੱਕ ਮੈਂ ਦਿੱਤੀ ਆ ਅੱਠਾਂ ਨੌਆਂ ਸਾਲਾਂ 'ਚ, ਨਾ ਮੈਂ ਦੇਣੀ ਆ, ਕਿਉਂਕਿ ਸਾਨੂੰ ਇਹਦੀ ਅਸਲੀਅਤ ਦਾ ਪਤਾ ਆ, ਕਿਉਂਕਿ ਲਿੰਗ ਕਦੇ ਵੀ ਵੱਡਾ ਨਹੀਂ ਹੋ ਸਕਦਾ। ਠੀਕ ਹੈ, ਜਿਹੜੀ ਇੰਦਰੀ ਹੈ ਨਾ ਜੀ, ਉਹ ਕਦੇ ਵੀ ਵੱਡੀ ਨਹੀਂ ਹੋ ਸਕਦੀ, ਉਹਨੂੰ ਵੱਡੀ ਨਹੀਂ ਕੀਤਾ ਜਾ ਸਕਦਾ। ਠੀਕ ਹੈ, ਹਾਂ ਇਹ ਜ਼ਰੂਰ ਆ ਕਿ ਉਹਨੂੰ ਮੋਟਾ ਕੀਤਾ ਜਾ ਸਕਦਾ, ਉਹ ਵੀ ਸਹੀ ਤਰੀਕੇ ਦੇ ਨਾਲ ਕਿਸੇ ਹੱਦ ਤੱਕ। ਠੀਕ ਹੈ, ਮੋਟਾ ਕਰਨ ਦਾ ਉਹਦੇ ਵਿੱਚ ਜਿਹੜਾ ਮੈਥਡ ਹੈਗਾ, ਲੌਜਿਕ ਹੈਗਾ, ਉਹ ਇਹ ਆ ਕਿ ਬਾਡੀ ਦੇ ਕਿਸੇ ਵੀ ਪਾਰਟ ਦੇ ਉੱਤੇ, ਕਿਸੇ ਵੀ ਅੰਗ ਦੇ ਉੱਤੇ, ਸਰੀਰ ਦੇ ਕਿਸੇ ਵੀ ਅੰਗ ਦੇ ਉੱਤੇ ਚਰਬੀ ਜਮ੍ਹਾਂ ਕਰਨੀ ਸੌਖੀ ਆ, ਚਰਬੀ ਜਮ੍ਹਾਂ ਕੀਤੀ ਜਾ ਸਕਦੀ ਆ, ਚਰਬੀ ਪੈਦਾ ਕੀਤੀ ਜਾ ਸਕਦੀ ਆ। ਜਿਹੜੀ ਬੋ- ਸਰੀਰ ਹੁੰਦਾ ਆ, ਇਹ ਚਰਬੀ ਨਾਲੇ ਮੋਟਾ ਹੁੰਦਾ ਆ, ਪਰ ਕਿਸੇ ਵੀ ਅੰਗ ਨੂੰ ਵੱਡਾ ਨਹੀਂ ਕੀਤਾ ਜਾ ਸਕਦਾ। ਆਪਾਂ ਕੀ ਬਾਂਹ ਵੱਡੀ ਕਰਨੀ ਆ, ਉਂਗਲ ਵੱਡੀ ਕਰਨੀ ਆ, ਆਹ ਕੰਨਾਂ ਦਾ ਮਾਸ ਵੱਡਾ ਕਰਨਾ, ਨੱਕ ਵੱਡਾ ਕਰਨਾ, ਇਹ ਪੋਸੀਬਿਲਿਟੀ ਨਹੀਂ ਹੈਗੀ। ਇਹਦੇ ਵਾਸਤੇ ਸਰਜਰੀਆਂ ਹੁੰਦੀਆਂ, ਪਲਾਸਟਿਕ ਸਰਜਰੀ ਕਰਦੇ ਆ। ਅੱਜ ਕੱਲ੍ਹ ਲਿੰਗ ਦੀ ਵੀ ਪੇਨਸ ਦੇ ਨਾਂ ਦੇ ਉੱਤੇ ਉਹਨੂੰ ਸਰਜਰੀ ਕਰਦੇ ਆ। ਉਹਦੇ ਨਾਲ ਕੋਈ ਜੇ ਕਿਸੇ ਦਾ ਕੋਈ ਲਿੰਗ ਚਾਰ ਇੰਚ ਦਾ ਆ ਤਾਂ ਉਹ ਉੱਥੋਂ ਪੌਣਾ ਕੁ ਇੰਚ, ਇੱਕ ਇੰਚ ਤੋਂ ਵੀ ਘੱਟ ਵੱਡਾ ਹੋ ਸਕਦਾ ਸਰਜਰੀ ਦੇ ਨਾਲ। ਜੇ ਕਿਸੇ ਦਾ ਲਿੰਗ ਪੰਜ ਇੰਚ ਦਾ ਆਲਰੇਡੀ ਪਹਿਲਾਂ ਹੀ ਹੈਗਾ ਆ ਤਾਂ ਉਹ ਲਗਭਗ ਇੱਕ ਇੰਚ ਦੇ ਕਰੀਬ ਵੱਡਾ ਹੋ ਸਕਦਾ ਆ, ਇਸ ਤੋਂ ਵੱਧ ਨਹੀਂ ਹੋ ਸਕਦਾ। ਆਪਾਂ ਕਹੀਏ ਕਿ ਸਰਜਰੀ ਦੇ ਨਾਲ ਵੀ ਬਹੁਤ ਵੱਡਾ ਹੋ ਜੂਗਾ, ਨਹੀਂ, ਪੋਸੀਬਲ ਹੀ ਨਹੀਂ ਆ। ਸੋ ਜਿਹੜੇ ਲੋਕ ਇਸ ਤਰ੍ਹਾਂ ਦੇ ਦਾਅਵੇ ਕਰਦੇ ਆ ਉਹ ਕਮੀਣੇ ਲੋਕ ਆ, ਮੈਂ ਕਹਿੰਦਾ ਗੰਦੇ ਲੋਕ ਨੇ, ਘਟੀਆ ਲੋਕ ਨੇ, ਹਰਾਮੀ ਲੋਕ ਆ ਜਿਹੜੇ ਇਹੋ ਜਿਹੇ ਵਾਅਦੇ ਕਰਦੇ ਆ ਅੱਠ ਇੰਚ ਨੌ ਇੰਚ। ਪਰ ਹੁਣ ਤੇ ਸਮਾਜ ਬਹੁਤ ਜਾਗਰੂਕ ਹੋ ਗਿਆ, ਹੁਣ ਤੇ ਇਹਨਾਂ ਲੋਕਾਂ ਦਾ ਪੱਤਾ ਹੀ ਸਾਫ਼ ਹੋ ਗਿਆ ਲਗਭਗ। ਇਹ ਜਿਉਂਦੇ ਜਾਗਦੇ ਡਾਕੂ ਨੇ, ਜ਼ਾਲਮ ਨੇ, ਹੱਡਾ ਰੋੜੀ ਦੇ ਕੁੱਤੇ ਕਹਿ ਸਕਦੇ ਆ ਆਪਾਂ ਇਹਨਾਂ ਨੂੰ, ਠੀਕ ਹੈ। ਸੋ ਜਿਹੜੇ ਆਸ਼ੇ ਦੇ ਨਾਲ ਮੈਨੂੰ ਸਾਰੇ ਕਹਿੰਦੇ ਆ, ਇੱਕ ਦੋ ਚੀਜ਼ਾਂ ਮੇਰੇ ਧਿਆਨ ਦੇ ਵਿੱਚ ਹੈਗੀਆਂ ਆ, ਮੇਰੇ ਤਜਰਬੇ ਦੇ ਵਿੱਚ ਇੱਕ ਦੋ ਚੀਜ਼ਾਂ ਹੈਗੀਆਂ ਆ ਜਿਨ੍ਹਾਂ ਦੇ ਨਾਲ ਲਿੰਗ ਦੀ ਜਿਹੜੀ ਕਮਜ਼ੋਰੀ ਆ ਉਹ ਦੂਰ ਕੀਤੀ ਜਾ ਸਕਦੀ ਆ। ਮੈਂ ਜਨਤਕ ਹੀ ਦੱਸਣ ਲੱਗਾ, ਇਹਦੇ ਵਿੱਚ ਜੇ ਕਿਸੇ ਨੇ ਲਾਭ ਲੈਣਾ ਉਹ ਵੀ ਲੈ ਲਵੇ, ਅਦਰਵਾਈਜ਼ ਜਿਹੜੇ ਚੋਰ ਠੱਗ ਹੈਗੇ ਆ ਉਹਨਾਂ ਨੇ ਤੇ ਇਹ ਚੀਜ਼ ਬਣਾ ਕੇ ਬਾਰਾਂ ਬਾਰਾਂ ਸੌ ਰੁਪਏ ਦੀ, ਦੋ ਦੋ ਹਜ਼ਾਰ ਰੁਪਏ ਦੀ, ਪੱਚੀ ਪੱਚੀ ਸੌ ਦੀ, ਤਿੰਨ ਤਿੰਨ ਹਜ਼ਾਰ ਦੀ, ਪੰਜ ਪੰਜ ਹਜ਼ਾਰ ਦੀ, ਲੱਗਿਆ ਹੀ ਦਾ ਆ ਲਾਣਾ ਉਹਨਾਂ ਨੇ ਸ਼ੁਰੂ ਕਰ ਦੇਣਾ ਆ। ਠੀਕ ਹੈ, ਮੈਂ ਚਾਹੁੰਦਾ ਆ, ਮੈਂ ਪਹਿਲੋਂ ਵੀ ਇਹ ਚੀਜ਼ਾਂ ਦੱਸੀਆਂ ਸੀ, ਉਹ ਤੋਂ ਬੜਿਆਂ ਲੋਕਾਂ ਨੇ ਲਾਭ ਲਿਆ, ਫਾਇਦਾ ਲਿਆ, ਬੜੀਆਂ ਮੈਨੂੰ ਕਾਲਾਂ ਕੀਤੀਆਂ, ਬੜਾ ਲੋਕਾਂ ਨੇ ਮੇਰਾ ਧੰਨਵਾਦ ਕੀਤਾ ਕਿ ਬਾਬਾ ਜੀ ਤੁਸੀਂ ਸਾਨੂੰ ਉਹ ਤਿੱਲਾ ਦੱਸਿਆ ਸੀ ਬਣਾਉਣਾ, ਅਸੀਂ ਬਣਾਇਆ, ਸਾਨੂੰ ਬੜਾ ਫਾਇਦਾ ਹੋਇਆ। ਸੋ ਇਸ ਪ੍ਰਕਾਰ ਦੇ ਨਾਲ ਮੈਂ ਤੁਹਾਨੂੰ ਨੁਸਖਾ ਦੱਸਣ ਲੱਗਾ, ਨੋਟ ਕਰ ਲਓ। ਤਿੰਨ ਚੀਜ਼ਾਂ ਆ, ਕੋਈ ਬਹੁਤੀਆਂ ਜ਼ਿਆਦਾ ਨਹੀਂ ਹੈਗੀਆਂ, ਆਪ ਬਣਾ ਸਕਦੇ ਆ, ਆਪਣੇ ਘਰ ਬਣਾ ਲਓ, ਮਾੜੀ ਜਿਹੀ ਹਿੰਮਤ ਕਰੋ, ਕੁਛ ਵੀ ਨਹੀਂ ਗੱਲ ਤੇ ਕੁਛ ਵੀ ਨਹੀਂ ਹੈਗੀ। ਜਿਵੇਂ ਪਕੌੜੇ ਤਲੀ ਦੇ ਆ, ਪਕੌੜੇ ਬਣਾਈ ਦੇ, ਉਵੇਂ ਇਹ ਬਣਾ ਲੈਣਾ। ਜਿਵੇਂ ਤੁੜਕੇ ਦੇ ਵਿੱਚ ਗੱਠਾ ਭੁੰਨੀ ਦਾ ਆ ਤੇਲ ਪਾ ਕੇ, ਉਂਝ ਹੀ ਇਹ ਚੀਜ਼ਾਂ ਭੁੰਨ ਲੈਣੀਆਂ। ਇੰਨੀ ਸੌਖੀ ਗੱਲ ਆ, ਕੋਈ ਵੀ ਬਣਾ ਲਵੇ, ਬੱਚਾ ਵੀ ਬਣਾ ਲਵੇ, ਬਸ ਧਿਆਨ ਨਾਲ ਸੁਣਨ ਦੀ ਗੱਲ ਆ। ਚੀਜ਼ਾਂ ਦੋ ਪੈਸੇ ਦੀਆਂ ਚੀਜ਼ਾਂ ਨੇ, ਇਹ ਸੌ ਪੈਸੇ ਜਿੰਨਾ ਆਰਾਮ ਕਰਨਗੀਆਂ, ਫਾਇਦਾ ਕਰਨਗੀਆਂ। ਵਰਤ ਕੇ ਮੈਨੂੰ ਭਾਵੇਂ ਜਦ ਮਰਜ਼ੀ ਟੈਲੀਫੋਨ ਕਰਕੇ ਮੇਰਾ ਤੁਸੀਂ ਧੰਨਵਾਦ ਵੀ ਕਰ ਸਕਦੇ ਹੋ, ਮੈਂ ਟੈਲੀਫੋਨ ਸਾਰਿਆਂ ਦਾ ਚੁੱਕਦਾ ਹੁੰਦਾ ਆ। ਸੋ ਨੁਸਖਾ ਇਸ ਪ੍ਰਕਾਰ ਦੇ ਨਾਲ, ਆਪਾਂ ਬਹੁਤੀ ਵੱਡੀ ਗੱਲ ਨਹੀਂ ਕਰਨੀ, ਨੋਟ ਕਰ ਲਓ। ਸਿੰਬਲ ਗੂੰਦ, ਸਿੰਬਲ ਗੂੰਦ ਆਰਾਮ ਦੇ ਨਾਲ, ਸੌਖੇ ਜਿਹੇ ਤਰੀਕੇ ਦੇ ਨਾਲ ਇਹ ਪੰਸਾਰੀ ਦਿਓ ਮਿਲ ਜਾਣਾ ਹੈ, ਆਰਾਮ ਨਾਲ ਮਿਲੇਗਾ, ਹੱਸ ਕੇ ਮਿਲੇਗਾ। ਉਹਨੂੰ ਜਾ ਕੇ ਕਹਿ ਦਿਓ ਮੈਨੂੰ ਦਸ ਰੁਪਈਏ ਦਾ ਸਿੰਬਲ ਗੂੰਦ ਦੇ ਦੇ, ਉਹ ਤੁਹਾਨੂੰ ਦੇ ਦੇਣਾ। ਦਸ ਗ੍ਰਾਮ ਸਾਨੂੰ ਸਿੰਬਲ ਗੂੰਦ ਚਾਹੀਦਾ, ਇਸ ਤੋਂ ਵੱਧ ਨਹੀਂ ਚਾਹੀਦਾ ਇਹ।
ਜਾਇਫਲ ਦੋ ਨਗ, ਭਾਵ ਕਿ ਦੋ ਪੀਸ, ਇੰਨਾ ਕੁ ਮੋਟਾ ਜਾਇਫਲ ਹੁੰਦਾ ਆ। ਆਮ ਕਰਕੇ ਲੋਕਾਂ ਨੂੰ ਘਰਾਂ 'ਚ ਪਤਾ ਹੀ ਹੁੰਦਾ ਜਾਇਫਲ ਦਾ, ਜਾਇਫਲ ਮਸਾਲਿਆਂ 'ਚ ਵੀ ਪੈਂਦਾ। ਇੰਨਾ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਵਾਸਤੇ ਮੈਂ ਇੱਥੇ ਫੋਟੋ ਪਾ ਦਿੱਤੀ ਹੈ ਜਾਇਫਲ ਦੀ। ਜਾਇਫਲ ਮਸਾਲਿਆਂ ਦੇ ਵਿੱਚ ਵੀ ਪੈਂਦਾ, ਜਾਇਫਲ ਇੱਕ ਕਿਸਮ ਦੀ ਦਵਾਈ ਵੀ ਆ, ਔਸ਼ਧੀ ਵੀ ਆ। ਦੋ ਨਗ ਭਾਵ ਕਿ ਦੋ ਪੀਸ ਜਾਇਫਲ ਦੇ। ਜਾਇਫਲ ਚੰਗੀ ਤਰ੍ਹਾਂ ਕੁੱਟ ਲੈਣਾ, ਦਵਾਈ ਬਣਾਉਣ ਤੋਂ ਪਹਿਲਾਂ ਦੋ ਫਾੜ ਕਰ ਲਿਓ, ਚਾਰ ਫਾੜੀਆਂ ਕਰ ਲਿਓ ਜਾਇਫਲ ਦੀਆਂ, ਮਾੜਾ ਜਿਹਾ ਕੁੱਟ ਲਿਓ, ਫੇਹ ਲਿਓ ਜਾਇਫਲ ਨੂੰ। ਦਸ ਗ੍ਰਾਮ ਲੌਂਗ, ਜਿਹੜੇ ਲੌਂਗ ਆ ਉਹ ਵੀ ਦਸ ਗ੍ਰਾਮ ਲੈਣੇ ਆ, ਆਪਣੇ ਘਰਾਂ 'ਚ ਹੁੰਦੇ ਵੀ ਆ, ਨਹੀਂ ਤਾਂ ਲੈ ਲਿਓ ਬਾਜ਼ਾਰ ਦੇ ਵਿੱਚੋਂ। ਇਹ ਚੌਥੀ ਚੀਜ਼ ਹੈਗੀ ਗਾਂ ਦਾ ਦੇਸੀ ਘੇ। ਸੋ ਗਾਂ ਦਾ ਦੇਸੀ ਘੇ ਲੈਣਾ, ਉਹ ਲੈਣਾ ਤੁਸੀਂ ਪੰਜਾਹ ਗ੍ਰਾਮ। ਸੋ ਪੰਜਾਹ ਗ੍ਰਾਮ ਇੰਨਾ ਹੀ ਨੁਸਖਾ ਆ, ਚਾਰ ਚੀਜ਼ਾਂ ਆ: ਸਿੰਬਲ ਗੂੰਦ, ਜਾਇਫਲ, ਲੌਂਗ, ਗਾਂ ਦਾ ਘੇ। ਹੁਣ ਬਣਾਉਣਾ ਕਿਵੇਂ ਆ? ਸੌਖਾ ਹੀ ਕੰਮ ਆ। ਬਾਟੀ ਲੈ ਲਓ, ਬਾਟੀ ਲੈ ਕੇ ਗੈਸ 'ਤੇ ਰੱਖ ਲਓ। ਮੈਂ ਤੁਹਾਨੂੰ ਇੱਥੇ ਭਾਵੇਂ ਵੀਡੀਓ ਬਣਾ ਕੇ ਵੀ ਦਿਖਾ ਦਿੰਦਾ, ਪਰ ਮੈਨੂੰ ਫਿਰ ਟਾਈਮ ਲੱਗ ਜਾਣਾ, ਮੈਂ ਵੀ ਥੋੜ੍ਹੀ ਜਿਹੀ ਘੋਲ ਕਰ ਜਾਂਦਾ ਕਿ ਕਿੱਥੇ ਗੈਸ ਗੂਸ ਬਾਲਾਂਗਾ, ਬਾਟੀਆਂ ਰੱਖਾਂਗਾ। ਹੁਣ ਮੈਂ ਤੁਹਾਨੂੰ ਆਪੇ ਦੱਸੇ ਦੇਣਾ, ਤੁਸੀਂ ਕਿਹੜਾ ਨਿਆਣੇ ਆ, ਸਾਰੇ ਸਾਰੇ ਸਿਆਣੇ ਆ ਤੁਸੀਂ। ਸੋ ਇਸ ਪ੍ਰਕਾਰ ਨਾਲ ਸੋਝੀ ਵਾਲੇ ਬੰਦੇ ਤੁਸੀਂ ਸਾਰੇ। ਬਾਟੀ ਰੱਖ ਲਓ ਗੈਸ ਦੇ ਉੱਤੇ, ਚਾਰੇ ਚੀਜ਼ਾਂ ਇਹਨਾਂ ਨੂੰ ਮਾੜਾ ਜਿਹਾ ਕਿਸੇ ਚੀਜ਼ 'ਚ ਕੁੱਟ ਲਓ। ਮਾਮ ਦਸਤੇ ਹੁੰਦੇ ਹੀ ਘਰਾਂ ਦੇ ਵਿੱਚ, ਮਾੜੇ ਜਿਹੇ ਪਾਊਡਰ ਨਹੀਂ ਬਣਾਉਣਾ, ਉਹਦੇ ਮੋਟਾ ਮੋਟਾ ਜਿਹਾ ਕੁੱਟਣਾ, ਐਵੇਂ ਮਤਲਬ ਚੀਜ਼ਾਂ ਨੂੰ ਫੇਹਣਾ ਹੀ ਆ ਵੀ ਤੇਲ ਘੇ ਦੇ ਵਿੱਚ ਚੰਗੀ ਤਰ੍ਹਾਂ ਇਹ ਭੁੱਜ ਜਾਣ ਚੀਜ਼ਾਂ। ਬਸ ਪਾ ਕੇ ਘੇ ਨੂੰ ਬਾਟੀ 'ਚ ਪਾ ਕੇ ਰੱਖ ਦਿਓ ਗੈਸ ਦੇ ਉੱਤੇ ਅਤੇ ਵਿੱਚ ਇਹ ਚੀਜ਼ਾਂ ਛੱਡ ਦਿਓ। ਬਸ ਇੰਨੀ ਗੱਲ ਦਾ ਧਿਆਨ ਰੱਖਣਾ, ਜਿਹੜਾ ਗੈਸ ਉਹ ਸਿਮ 'ਤੇ ਰੱਖਣਾ, ਬਿਲਕੁਲ ਹਲਕੀ ਜਿਹੀ ਆਂਚ, ਬਿਲਕੁਲ ਹਲਕੀ ਜਿਹੀ ਆਂਚ, ਮੱਠਾ ਮੱਠਾ ਜਿਹੜਾ ਇਹ ਭੁੱਜੇ ਉਹਦੇ ਵਿੱਚ ਜਿਹੜਾ ਸਾਰਾ ਸਮਾਨ ਆ। ਇਹ ਨਹੀਂ ਗਾ ਕਿ ਗੈਸ ਬਹੁਤ ਤੇਜ਼ ਕੀਤਾ ਹੋਵੇ ਅਤੇ ਇੱਕੋ ਵਾਰੀ ਜਲ ਕੇ ਸੁਆਹ ਹੋ ਜਾਵੇ, ਫਿਰ ਚੀਜ਼ਾਂ ਦਾ ਜਿਹੜਾ ਅਸਰ ਆ ਨਾ ਉਹ ਘੇ ਦੇ ਵਿੱਚ ਰਲਣਾ ਨਹੀਂ, ਮਿਲਣਾ ਨਹੀਂ, ਮਿਕਸ ਨਹੀਂ ਹੋਣਾ ਹੈ। ਤੋ ਇਹਨੂੰ ਲਗਭਗ ਅੱਧਾ ਘੰਟਾ, ਤੀਹ ਮਿੰਟ, ਤੀਹ ਤੋਂ ਪੰਤਾਲੀ ਮਿੰਟ ਬਿਲਕੁਲ ਸਿਮ ਗੈਸ ਕਰਕੇ ਚੀਜ਼ਾਂ ਇੱਦਾਂ ਵਿੱਚ ਰੱਖ ਦੇਣੀਆਂ। ਗੈਸ ਸਿਮ ਜਿਹਾ ਹਲਕਾ ਹਲਕਾ ਚੱਲੀ ਜਾਵੇ। ਜਾਂ ਚੀਜ਼ਾਂ ਦੇਖਣੀਆਂ ਕਿ ਚੀਜ਼ਾਂ ਵਿੱਚ ਭੁੱਜ ਗਈਆਂ, ਐਨ ਲਾਲੀ ਤੋਂ ਵੀ ਕਾਲੇਪਨ 'ਤੇ ਆਉਣ ਲੱਗ ਪਈਆਂ, ਜਲਣ ਲੱਗ ਪਈਆਂ ਚੀਜ਼ਾਂ, ਠੀਕ ਹੈ ਨਾ। ਬਸ ਫਿਰ ਆਪਾਂ ਗੈਸ ਬੰਦ ਕਰ ਦੇਣਾ, ਇਹਨਾਂ ਚੀਜ਼ਾਂ ਨੂੰ ਲਾਹ ਲੈਣਾ। ਜਦੋਂ ਘੇ ਠੰਡਾ ਹੋ ਜਾਵੇ, ਘੇ ਨੇ ਥੋੜ੍ਹਾ ਜਿਹਾ ਗਾੜ੍ਹੇਪਨ 'ਤੇ ਆ ਜਾਣਾ, ਥਿਕਨੈਸ ਆ ਜਾਣੀ ਘੇ ਦੇ ਵਿੱਚ, ਉਹਨੂੰ ਪੁਣ ਲੈਣਾ ਚੰਗੀ ਤਰ੍ਹਾਂ। ਪੁਣ ਕੇ ਜਿਹੜੀਆਂ ਇਹਨਾਂ ਚੀਜ਼ਾਂ ਦਾ ਫੋਕਟ ਆ ਉਹ ਕੱਢ ਦੇਣਾ। ਜਿਹੜਾ ਘੇ ਆ ਇਹਦੇ ਇੰਦਰੀ 'ਤੇ ਮਾਲਿਸ਼ ਕਰੋ ਸਵੇਰੇ ਸ਼ਾਮ। ਮਾਲਿਸ਼ ਕੋਈ ਇੰਨੀ ਨਹੀਂ ਕਰਨੀ ਹੈ ਕਿ ਮਸਾਜ ਕਰਨ ਲੱਗੇ ਆਪਣਾ ਵੀਰਜਪਾਤ ਹੀ ਕਰ ਲਓ, ਪੁੱਠੇ ਪਾਸੇ ਨੂੰ ਦਿਮਾਗ ਚੱਲ ਜਾਏ। ਪੁੱਠੇ ਪਾਸੇ ਨੂੰ ਦਿਮਾਗ ਨਹੀਂ ਲਾਉਣਾ, ਦਵਾਈ ਵਾਂਗੂ ਚੀਜ਼ ਵਰਤਣੀ, ਮੈਡੀਸਨ ਵਾਂਗੂ। ਮੈਂ ਆਪਣਾ ਇਲਾਜ ਕਰਨ ਲੱਗਿਆ ਤਿੰਨ ਕੁ ਮਹੀਨੇ ਇਸ ਚੀਜ਼ ਦਾ, ਸਵੇਰੇ ਸ਼ਾਮ। ਸਵੇਰ ਨੂੰ ਨਹਾ ਕੇ ਚੰਗੀ ਤਰ੍ਹਾਂ ਅੰਗ ਸਾਫ਼ ਕਰਕੇ, ਇੰਦਰੀ ਸਾਫ਼ ਕਰਕੇ, ਮਾੜਾ ਜਿਹਾ ਕਰੀਮ ਵਾਂਗੂ ਇਹ ਐ ਚੰਗੀ ਤਰ੍ਹਾਂ ਪੇਨਸ ਦੇ ਉੱਤੇ ਲਗਾਓ, ਠੀਕ ਹੈ। ਅਤੇ ਸ਼ਾਮ ਨੂੰ ਵੀ ਇਸੇ ਤਰੀਕੇ ਦੇ ਨਾਲ ਮਾੜਾ ਜਿਹਾ ਅੰਗ ਸਾਫ਼ ਕਰਕੇ ਇਹਨੂੰ ਲਾਓ।
ਲਗਭਗ ਤੁਸੀਂ ਇਹਦਾ ਆਪ ਦੇਖ ਲਿਓ ਤਜਰਬਾ, ਜਦੋਂ ਇੰਨਾ ਮੁੱਕ ਜਾਏ ਫੇਰ ਵਰਤ ਲਿਓ। ਲਿੰਗ ਦੇ ਵਿੱਚ, ਪੇਨਸ ਦੇ ਵਿੱਚ ਮੋਟਾਪਨ ਆਉਣਾ ਸ਼ੁਰੂ ਹੋ ਜਾਊਗਾ, ਕਮਜ਼ੋਰ ਲਿੰਗ ਬਿਲਕੁਲ ਠੀਕ ਹੋਣਾ ਸ਼ੁਰੂ ਹੋ ਜਾਊਗਾ, ਲਿੰਗ ਦੇ ਵਿੱਚ ਜਾਨ ਬਣਨੀ ਸ਼ੁਰੂ ਹੋ ਜਾਊਗੀ। ਹੁਣ ਇਹਨੂੰ ਵਰਤ ਕੌਣ ਕੌਣ ਸਕਦੇ? ਜਿਨ੍ਹਾਂ ਨੂੰ ਲਿੰਗ ਦੀ ਕਮਜ਼ੋਰੀ ਆ, ਲਿੰਗ ਦਾ ਪਤਲਾਪਨ ਆ, ਠੀਕ ਆ, ਸਟੈਂਡਿੰਗ ਪਾਵਰ ਘੱਟ ਆ, ਨਸਾਂ ਦੀ ਕਮਜ਼ੋਰੀ ਆ, ਨਸਾਂ ਕਮਜ਼ੋਰ ਆ, ਉਹ ਸਾਰੇ ਹੀ ਲੋਕ ਇਹਨੂੰ ਵਰਤ ਸਕਦੇ ਆ। ਸੋ ਕਈਆਂ ਦੀਆਂ ਲਿੰਗ ਦੀਆਂ ਨਸਾਂ ਕਮਜ਼ੋਰ ਹੁੰਦੀਆਂ, ਨਾੜਾਂ ਕਮਜ਼ੋਰ ਹੋ ਜਾਂਦੀਆਂ, ਕਮਜ਼ੋਰ ਹੋਣ ਦੇ ਨਾਲ ਉਹਨਾਂ ਦੇ ਵਿੱਚ ਜਿਹੜਾ ਬਲੱਡ ਦਾ ਫਲੋ ਆ, ਖੂਨ ਦਾ ਜਿਹੜਾ ਦੌਰਾ ਆ, ਉਹ ਫਿਰ ਘੱਟ ਜਾਂਦਾ। ਖੂਨ ਦਾ ਦੌਰਾ ਘਟਣ ਦੇ ਨਾਲ ਲਿੰਗ ਦੀ ਜਿਹੜੀ ਸਟੈਂਡਿੰਗ ਆ ਉਹ ਘੱਟ ਜਾਂਦੀ ਆ। ਸੋ ਇਹਦੇ ਨਾਲ ਲਿੰਗ ਦੀ ਸਟੈਂਡਿੰਗ ਵਧੇਗੀ, ਕਿਉਂਕਿ ਇਹਨਾਂ ਖੂਨ ਦਾ ਦੌਰਾ ਵਧਣ ਲੱਗ ਪੈਣਾ। ਕਿਉਂ? ਕਿਉਂਕਿ ਜਿਹੜੀਆਂ ਨਾੜਾਂ ਕਮਜ਼ੋਰ ਹੋ ਗਈਆਂ ਉਹਨਾਂ ਨੂੰ ਤਾਕਤ ਮਿਲਣੀ ਆ ਤੇ ਨਾੜਾਂ ਦੇ ਵਿੱਚ ਸਮੂਥਨੈਸ ਜਿਹੜੀ ਖੁਸ਼ਕੀ ਆ ਚੱਕ ਹੋ ਜਾਣੀ ਆ ਘੇ ਲੱਗਣ ਦੇ ਨਾਲ ਤੇ ਇਹ ਚੀਜ਼ਾਂ ਲੱਗਣ ਦੇ ਨਾਲ। ਸੋ ਇਸ ਪ੍ਰਕਾਰ ਦੇ ਨਾਲ ਜਿਹੜੀ ਲਿੰਗ ਦੀ ਕਮਜ਼ੋਰੀ ਆ ਉਹ ਬਿਲਕੁਲ ਠੀਕ ਹੋ ਜਾਣੀ। ਇਹਦੇ ਵਿੱਚ ਇਹ ਆ ਕਿ ਜਿਹੜੇ ਲੌਂਗ ਆ ਉਹ ਲਿੰਗ ਨੂੰ ਮੋਟਾ ਕਰਨ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕਰਦੇ ਆ। ਸੋ ਇਹ ਇੱਕ ਤਜਰਬੇ ਦੀ ਗੱਲ ਆ, ਇਹ ਕਿਸੇ ਪਾਸਿਓਂ ਮਿਲਦੀ ਨਹੀਂ ਹੁੰਦੀ ਹੈ। ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕਰਦਾ, ਜਿੱਥੇ ਚੰਗੇ ਬੰਦਿਆਂ ਨੇ ਸੁਣਨੀ ਉੱਥੇ ਚੋਰਾਂ ਠੱਗਾਂ ਨੇ ਵੀ ਸੁਣੇ ਲੈਣੀ ਹੈ। ਚਲੋ ਸੁਣ ਲੈਣ, ਸਾਨੂੰ ਉਹਦੇ ਵਿੱਚ ਕੋਈ ਨਹੀਂ। ਅਸੀਂ ਤੇ ਲੋਕ ਭਲਾਈ ਦੇ ਵਿੱਚ ਇਹ ਗੱਲ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤੀ ਆ, ਅੱਗੇ ਇਹਦੀ ਕਦਰ ਪਾਣੀ ਤੁਹਾਡੇ ਹੱਥ ਦੇ ਵਿੱਚ ਆ। ਸੋ ਇਸ ਪ੍ਰਕਾਰ ਦੇ ਨਾਲ ਤੁਸੀਂ ਇਹਨੂੰ ਤਿਆਰ ਕਰ ਸਕਦੇ ਹੋ। ਬਾਕੀ ਇਹ ਹੈ ਕਿ ਜਿੱਥੇ ਬਹੁਤ ਸਾਰੇ ਵੀਰਾਂ ਨੂੰ ਉਹਨੂੰ ਕਮੈਂਟ 'ਚ ਲਿਖਿਆ ਵੀ ਕਿ ਬਾਬਾ ਜੀ ਮੈਨੂੰ ਦੱਸ ਦੱਸਦੇ ਨੂੰ ਵੀ ਸ਼ਰਮ ਆਉਂਦੀ ਆ, ਜਿੱਥੇ ਤੁਹਾਨੂੰ ਦੱਸਦਿਆਂ ਨੂੰ ਸ਼ਰਮ ਆਉਂਦੀ, ਸਾਨੂੰ ਵੀਡੀਓ ਇੱਦਾਂ ਦੀਆਂ ਬਣਾਉਂਦਿਆਂ ਨੂੰ ਵੀ ਸ਼ਰਮ ਆਉਂਦੀ ਆ, ਕਿਉਂਕਿ ਲੋਕ ਸਾਡੇ ਉੱਤੇ ਬੜੇ ਭੱਦੇ ਕਮੈਂਟ ਕਰਦੇ ਆ ਕਿ ਤੁਸੀਂ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਂਦੇ ਆ। ਅਸੀਂ ਲੋਕ ਭਲਾਈ 'ਚ ਬਣਾਉਂਦੇ ਆ, ਸਮਾਜ ਦੇ ਭਲੇ ਦੇ ਵਿੱਚ ਬਣਾਉਂਦੇ ਆ, ਕਿਉਂਕਿ ਸਮਾਜ ਦੇ ਵਿੱਚ ਐਸੇ ਲੋਕ ਬੈਠੇ ਆ। ਸਮਾਜ ਦੇ ਵਿੱਚ ਜਿਹੜੀ ਨਾਮਰਦੀ ਆ, ਨਪੁੰਸਕਤਾ ਆ, ਉਹ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ। ਇਹ ਇੱਕ ਨਪੁੰਸਕਤਾ ਦੇ ਖਿਲਾਫ ਜੰਗ ਵਾਂਗ ਆ, ਲੜਾਈ ਵਾਂਗ ਆ। ਸੋ ਇੱਥੇ ਨਪੁੰਸਕਤਾ ਵੱਧਦੀ ਜਾਂਦੀ ਆ, ਉੱਥੇ ਚੋਰ ਤੇ ਠੱਗ ਤੇ ਕਮੀਣੇ ਤੇ ਹੱਡਾ ਰੋੜੀ ਦੇ ਜਿਹੜੇ ਕੁੱਤੇ ਆ, ਜਿਹੜੇ ਠੱਗ ਵੈਦ ਆ, ਠੱਗੀਆਂ ਮਾਰਨ ਵਾਲੇ ਆ, ਜਿਹੜੇ ਇੱਕ ਇੱਕ ਤੋਲਾ ਬਾਰਾਂ ਬਾਰਾਂ ਸੌ ਰੁਪਈਏ ਦਾ ਦੇਣ ਵਾਲੇ ਆ, ਜਿਹੜੀ ਧੇਲੀ ਦੀ ਚੀਜ਼ ਨਹੀਂ ਜਿਹੜੀ ਬਾਰਾਂ ਸੌ ਦੀ ਵੇਚਦੇ ਆ, ਦੋ ਹਜ਼ਾਰ ਦੀ ਵੇਚਦੇ ਆ, ਸੋ ਉਹਨਾਂ ਦੇ ਖਿਲਾਫ ਵੀ ਇੱਕ ਕਿਸਮ ਦੀ ਲੜਾਈ ਆ। ਉਹਦੇ ਵਿੱਚ ਤੁਸੀਂ ਸਾਰੇ ਸਾਥ ਦਿਓ। ਸੋ ਇੰਨਾ ਕੁ ਤੁਹਾਡਾ ਧੰਨਵਾਦ ਆ। ਅਗਲੀ ਵੀਡੀਓ ਦੇ ਵਿੱਚ ਅਗਲੀ ਗੱਲ ਕਰਾਂਗੇ। ਸੋ ਨੁਸਖਿਆਂ ਦੀਆਂ ਵੀ ਵੀਡੀਓ ਬਣਾਵਾਂਗੇ, ਚੰਗੀ ਜਾਣਕਾਰੀ ਦੀਆਂ ਵੀ ਬਣਾਵਾਂਗੇ। ਸੋ ਜਿਵੇਂ ਮੈਨੂੰ ਵੀਰਾਂ ਨੇ ਪੁੱਛਿਆ ਕਿ ਬਾਬਾ ਜੀ ਇਹ ਜਿਹੜੇ ਧਾਤ ਹੁੰਦੀ ਹੈ ਪੈਂਦੀ ਕਾਹਤੇ ਆ, ਕਿਉਂਕਿ ਧਾਤ ਇੱਕ ਐਸੀ ਪ੍ਰੋਬਲਮ ਹੈ, ਇੱਕ ਵਾਰੀ ਪੈਣ ਲੱਗ ਪਵੇ ਮੁੜ ਕੇ ਹਟਦੀ ਨਹੀਂ, ਬਹੁਤ ਪਰੇਸ਼ਾਨ ਕਰਦੀ ਬੜੀ ਉਮਰ ਤੱਕ। ਮੈਨੂੰ ਈਵਨ ਤੁਸੀਂ ਦੇਖ ਲਓ ਕਿ ਪਝੱਤਰ ਪਝੱਤਰ ਸਾਲਾਂ ਦੇ ਆਦਮੀਆਂ ਨੇ ਕਿਹਾ ਕਿ ਸਾਨੂੰ ਧਾਤ ਪੈਂਦੀ ਹਟਦੀ ਨਹੀਂ, ਅਸੀਂ ਦਵਾਈ ਬਹੁਤ ਖਾਧੀ ਹੈ। ਚਲੋ ਸੱਠ ਪੈਂਹਠ ਸਾਲ, ਪਚਵੰਜਾ ਸਾਲ, ਪੈਂਤੀ ਸਾਲ, ਪੰਤਾਲੀ ਸਾਲ, ਪੱਚੀ ਸਾਲ, ਅਠਾਰਾਂ ਸਾਲ, ਉੱਨੀ ਸਾਲ, ਸੋਲਾਂ ਸਾਲ, ਪੰਦਰਾਂ ਸਾਲ, ਦੇ ਲੋਕਾਂ ਨੂੰ, ਬੱਚਿਆਂ ਨੂੰ ਤੇ ਹੁੰਦੀ ਆ, ਵੱਡੀ ਉਮਰ ਦੇ ਵਡੇਰਿਆਂ ਲੋਕਾਂ ਨੂੰ ਵੀ ਜਿਹੜੀ ਧਾਤ ਦੀ ਪ੍ਰੋਬਲਮ ਇਹ ਹੁੰਦੀ। ਧਾਤ ਦੇ ਨਾਲ ਨਮਰਦੀ ਬਹੁਤ ਛੇਤੀ ਆਉਂਦੀ। ਸੋ ਇਸ ਟੌਪਿਕ ਤੇ ਜਿਹੜੀ ਗੱਲ ਆ, ਉਹ ਆਪਾਂ ਅਗਲੀ ਵੀਡੀਓ 'ਚ ਕਰਾਂਗੇ। ਇੱਥੇ ਵੀਡੀਓ ਬਹੁਤ ਵੱਡੀ ਹੋ ਗਈ ਆ। ਸੋ ਜਿੱਥੇ ਬਣਾਉਣ ਤੇ ਮਿਹਨਤ ਆਉਂਦੀ ਆ, ਕਿਰਪਾ ਕਰੋ ਤੁਸੀਂ ਸੁਣਨ ਸੁਣਨ ਉੱਤੇ ਵੀ ਮਿਹਨਤ ਕਰਿਆ ਕਰੋ, ਇਹਦਾ ਜਿਹੜਾ ਲਾਹਾ ਲਿਆ ਕਰੋ। ਇੰਨੀ ਕੁ ਬੇਨਤੀ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।